ਮੁੱਖ ਮੰਤਰੀ Bhagwant Maan ਭੱਜ ਗਏ ਨੇ। ਕਿੱਥੋਂ ਭੱਜੇ ਨੇ, ਕਿਉਂ ਭੱਜੇ ਨੇ, ਖਬਰ ਬੜੀ ਅਹਿਮ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਕਿਸਾਨਾਂ ਦੀ, ਜਿਨ੍ਹਾਂ ਦੇ ਵੱਲੋਂ ਮੁੱਖ ਮੰਤਰੀ Bhagwant Maan ਨੂੰ ਕਸੂਤਾ ਫਸਾ ਲਿਆ ਗਿਆ। ਕਿਹੜੇ ਮਾਮਲੇ ਦੇ ਵਿੱਚ ਹੁਣ ਮੁੱਖ ਮੰਤਰੀ ਸਾਹਿਬ ਕਸੂਤੇ ਘਿਰੇ ਨੇ ਤੇ ਉਹਨਾਂ ਕੋਲੇ ਅਗਲਾ ਹੱਲ ਕੀ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਸਰਕਾਰੀ ਜਾਇਦਾਦਾਂ ਦੇ ਉੱਪਰ ਸਰਕਾਰ ਦੀ ਅੱਖ ਦੀ, ਕਿਉਂਕਿ ਹੁਣ ਇਹ ਜਾਇਦਾਦਾਂ ਨੂੰ ਗਹਿਣੇ ਰੱਖ ਕੇ ਸਰਕਾਰ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੁੱਕਣ ਦੀ ਤਿਆਰੀ ਦੇ ਵਿੱਚ ਹੈ। ਇਹ ਜਾਇਦਾਦਾਂ ਕਿਹੜੀਆਂ ਨੇ ਤੇ ਸਰਕਾਰ ਦੀ ਅਗਲੀ ਤਿਆਰੀ ਕੀ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਰ, ਮੁੱਖ ਮੰਤਰੀ ਸਾਹਿਬ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਅਕਸਰ ਕਹਿੰਦੇ ਸੀ ਭਾਈ ਜੇ ਡਰ ਲੱਗਦਾ ਤਾਂ ਪੋਲਟਰੀ ਫਾਰਮ ਖੋਲ੍ਹ ਲਓ, ਲੇਕਿਨ ਕੱਲ ਮੁੱਖ ਮੰਤਰੀ ਖੁਦ ਹੀ ਦੌੜ ਗਏ ਨੇ। ਉਹ ਪੂਰਾ ਮਾਮਲਾ ਕੀ ਹੋਇਆ, ਕਿਉਂ ਪਟਿਆਲੇ ਦੇ ਵਿੱਚੋਂ ਮੁੱਖ ਮੰਤਰੀ ਸਾਹਿਬ ਨੂੰ ਭੱਜਣਾ ਪਿਆ, ਪੂਰਾ ਕਾਰਨ ਕੀ ਹੈ ਉਸਦਾ?
ਲਖਵਿੰਦਰ ਜੀ, ਦਰਅਸਲ ਕੱਲ ਮੁੱਖ ਮੰਤਰੀ Bhagwant Maan ਹੋਰਾਂ ਨੇ ਪਟਿਆਲੇ ਆਉਣਾ ਸੀ ਔਰ ਇਸ ਸੰਬੰਧੀ ਮੀਡੀਆ ਨੂੰ ਸੁਨੇਹਾ ਲਾਇਆ ਗਿਆ ਕਿ ਭਾਈ ਤੁਸੀਂ ਆ ਕੇ ਇੱਥੇ ਜਿਹੜੀ ਆ ਕਵਰੇਜ ਕਰਿਓ, ਉੱਥੇ ਪਹੁੰਚਿਓ। ਉੱਥੇ ਪਟਿਆਲੇ ਮੱਥਾ ਟੇਕਣਾ ਸੀ ਉਹਨਾਂ ਨੇ ਕਾਲੀ ਮਾਤਾ ਮੰਦਿਰ ਵਿਖੇ, ਔਰ ਪੱਤਰਕਾਰ ਵੀ ਉਹ ਸੱਦੇ ਗਏ ਜਿਹੜੇ ਸਰਕਾਰ ਦੇ ਵੱਲੋਂ ਐਕ੍ਰੀਡੇਟਡ ਨੇ, ਜਿਨ੍ਹਾਂ ਨੂੰ ਜਾਣੀ ਐਡ ਦਿੱਤੀ ਹੋਈ ਹੈ ਸਰਕਾਰ ਦੇ ਵੱਲੋਂ ਤੇ ਯੈਲੋ ਕਾਰਡ ਜਿਹੜੇ ਪ੍ਰਾਪਤ ਪੱਤਰਕਾਰ ਨੇ। ਤੁਹਾਡੇ ਮੇਰੇ ਵਰਗੇ ਪੱਤਰਕਾਰਾਂ ਨੂੰ ਸੁਨੇਹਾ ਮਤਲਬ ਲਾਇਆ ਤਾਂ ਗਿਆ, ਪਰ ਉਹਦੇ ਵਿੱਚ ਕਹਿ ਸ਼ਰਤ ਉਹ ਰੱਖ ਦਿੱਤੀ ਗਈ ਜਿਹੜੀ ਆਪਾਂ ਸਰਕਾਰ ਤੋਂ ਲੈਂਦੇ ਨਹੀਂ। ਨਾ ਆਪਾਂ ਸਰਕਾਰ ਤੋਂ ਐਡ ਲੈਂਦੇ ਹਾਂ, ਨਾ ਆਪਾਂ ਸਰਕਾਰ ਤੋਂ ਕੋਈ ਅਨੁਮਤੀ ਲੈਂਦੇ ਹਾਂ। ਜੇ ਅਨੁਮਤੀ ਲਵਾਂਗੇ, ਐਡ ਲਵਾਂਗੇ, ਤਾਂ ਉਹਨਾਂ ਦੇ ਮੁਤਾਬਕ ਚੱਲਣਾ ਪਊਗਾ। ਤਾਂ ਇਸ ਕਰਕੇ ਪਹਿਲਾਂ ਤਾਂ ਸੱਦਾ ਹੀ ਉਹਨਾਂ ਪੱਤਰਕਾਰ ਭਰਾਵਾਂ ਨੂੰ ਜਿਹੜਾ ਦਿੱਤਾ ਗਿਆ, ਪਰ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਮੁੱਖ ਮੰਤਰੀ ਸਾਹਿਬ ਪਟਿਆਲਾ ਪਹੁੰਚ ਗਏ, ਇੱਥੇ ਛਾਉਣੀ 'ਚ ਪੂਰਾ ਪਟਿਆਲਾ ਤਬਦੀਲ ਕਰ ਦਿੱਤਾ ਗਿਆ। ਪੋਲਟਰੀ ਫਾਰਮ ਵਾਲੀ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਮੁੱਖ ਮੰਤਰੀ Bhagwant Maan ਕਹਿੰਦੇ ਹੁੰਦੇ ਸੀ, ਉਹੀ ਗੱਲ ਕਿ ਮੁੱਖ ਮੰਤਰੀ Bhagwant Maan ਨੇ ਮੱਥਾ ਟੇਕਣ ਆਉਣਾ ਸੀ, ਪਰ ਪੂਰਾ ਪਟਿਆਲਾ ਜਿਹੜਾ ਉਹ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ। ਲੋਕ ਜਿਹੜੇ ਉਹ ਬਿਲਕੁਲ ਖਰਾਬ ਹੁੰਦੇ, ਖੱਜਲ ਖਵਾਰ ਹੁੰਦੇ ਜਿਹੜੇ ਉਹ ਦਿਖਾਈ ਦਿੱਤੇ। ਮੁੱਖ ਮੰਤਰੀ Bhagwant Maan ਆਏ, ਉੱਥੇ ਆ ਕੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਜਦੋਂ ਵਾਰੀ ਆਈ ਪ੍ਰੈਸ ਕਾਨਫਰੰਸ ਕਰਨ ਦੀ, ਤਾਂ ਮੁੱਖ ਮੰਤਰੀ Bhagwant Maan ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬਾਂ ਤੋਂ ਬਿਨਾਂ ਹੀ, ਪੱਤਰਕਾਰਾਂ ਨਾਲ ਗੱਲਬਾਤ ਕੀਤਿਆਂ ਬਿਨਾਂ ਹੀ ਜਿਹੜਾ ਉਹ ਦੌੜ ਗਏ। ਪਤਾ ਲੱਗਿਆ ਕਿ ਮੁੱਖ ਮੰਤਰੀ Bhagwant Maan ਜਿਹੜੇ ਉਹ ਸਵਾਲਾਂ ਤੋਂ ਬਚ ਰਹੇ ਸੀ ਕਿ ਲੈਂਡ ਪੂਲਿੰਗ ਦੇ ਮਸਲੇ ਤੇ ਹੋਰ ਵੱਖ-ਵੱਖ ਮਸਲਿਆਂ ਤੇ ਜਿਹੜੇ ਪੱਤਰਕਾਰਾਂ ਦੇ ਸਵਾਲ ਆਉਣੇ ਆ, ਉਹ ਜਿਹੜੇ ਪੱਤਰਕਾਰਾਂ ਦੇ ਸਵਾਲ ਨੇ ਉਹਨਾਂ ਦੇ ਜਵਾਬ ਜਿਹੜੇ ਆ ਕਿਸ ਤਰੀਕੇ ਦੇ ਦੇਣੇ ਆ। ਹਾਲਾਂਕਿ ਪਹਿਲੀ ਤਾਂ ਗੱਲ ਇਹ ਆ ਵੀ ਪੱਤਰਕ ਸ਼ਰਤ ਹੀ ਇਹ ਰੱਖਤੀ ਸੀ ਕਿ ਜਿਹੜੇ ਸਰਕਾਰ ਦੇ ਮੁਤਾਬਕ ਚੱਲਦੇ ਪੱਤਰਕਾਰ ਨੇ ਉਹ ਉੱਥੇ ਪਹੁੰਚਣ। ਚਲੋ ਸਵਾਲ ਸ਼ਾਇਦ ਉਹ ਨਾ ਕਰਦੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਹੁੰਦੇ ਆ ਕਿ ਚੋਰ ਨੂੰ ਪਾਲਾ ਹੁੰਦਾ। ਚਲੋ ਇੱਥੇ ਮੈਂ ਮੁਆਫੀ ਮੰਗਦਾ, ਮੈਂ ਮੁੱਖ ਮੰਤਰੀ ਸਾਹਿਬ ਨੂੰ ਚੋਰ ਨਹੀਂ ਸ਼ਬਦ ਵਰਤਦਾ, ਪਰ ਗੱਲ ਇਹ ਹੈ ਕਿ ਉਹ ਮੈਂ ਕਹਾਵਤ ਜਿਹੜਾ ਉਹ ਕਹਿ ਕਰ ਰਿਹਾ ਸੀਗਾ ਕਿ ਭਾਈ ਚੋਰ ਨੂੰ ਜਿਹੜਾ ਆਪਣਾ ਕਹਿੰਦੇ ਪਾਲਾ ਹੁੰਦਾ, ਤੇ ਮੁੱਖ ਮੰਤਰੀ ਨੂੰ ਇਹ ਸੀ ਵੀ ਕਿਤੇ ਕੋਈ ਨਾ ਕੋਈ ਵਿੱਚ ਦੀ ਕੋਈ ਇਨਕਲਾਬੀ ਵੀ ਨਾ ਆ ਗਿਆ ਹੋਵੇ ਤੇ ਸਵਾਲਾਂ ਸਵਾਲ ਕੋਈ ਇਹੋ ਜਿਹੇ ਨਾ ਕਰ ਦੇਵੇ ਜਿਹਦੇ ਨਾਲ ਮੈਂ ਖੱਜਲ ਖੁਆਰ ਹੁੰਦਾ ਫਿਰਾਂ। ਔਰ ਕੁਝ ਲੋਕ ਤਾਂ ਇਹ ਵੀ ਦੱਸਦੇ ਆ ਕਿ ਉਸੇ ਸਮੇਂ ਹੀ ਪੀਸੀ ਜਿਹੜੀ ਆ ਉਹ ਹਰਪਾਲ ਚੀਮਾ ਦੀ ਚੱਲ ਰਹੀ ਸੀਗੀ ਚੰਡੀਗੜ੍ਹ ਦੇ ਵਿੱਚ, ਔਰ ਪਤਾ ਲੱਗਿਆ ਕਿ ਦਿੱਲੀ ਵਾਲਿਆਂ ਨੇ Bhagwant Maan ਨੂੰ ਰੋਕਤਾ, ਕਿਉਂਕਿ Bhagwant Maan ਦਿੱਲੀ ਵਾਲਿਆਂ ਤੋਂ ਤਾਂ ਬਿਨਾਂ ਤੁਹਾਨੂੰ ਪਤਾ ਚੱਲ ਹੀ ਨਹੀਂ ਸਕਦੇ, ਦਿੱਲੀ ਵਾਲਿਆਂ ਬਿਨਾਂ ਤਾਂ Bhagwant Maan ਜਿਹੜਾ ਉਹ ਪੈਰ ਨਹੀਂ ਪੱਟ ਸਕਦੇ। ਸੋ ਇਸ ਕਰਕੇ Bhagwant Maan ਹੋਰਾਂ ਨੂੰ ਕਹਿੰਦੇ ਕਿ ਉਹਨਾਂ ਨੇ ਰੋਕਿਆ ਕਿ ਭਾਈ ਤੁਸੀਂ ਪੱਤਰਕਾਰਾਂ ਨਾਲ ਗੱਲਬਾਤ ਨਹੀਂ ਕਰਨੀ। ਤਾਂ ਮੁੱਖ ਮੰਤਰੀ Bhagwant Maan ਮੱਥਾ ਟੇਕ ਕੇ ਤੈਅ ਕੀਤੀ ਪ੍ਰੈਸ ਕਾਨਫਰੰਸ ਛੱਡ ਕੇ ਪੱਤਰਕਾਰ ਉੱਥੇ ਪਹੁੰਚ ਗਏ ਸੀ, ਪ੍ਰੈਸ ਕਾਨਫਰੰਸ ਦਾ ਸਾਰਾ ਟੇਬਲ ਤਿਆਰ ਹੋ ਗਿਆ ਸੀ, ਪਰ ਮੁੱਖ ਮੰਤਰੀ ਸਵਾਲਾਂ ਦੇ ਡਰੋਂ ਜਿਹੜਾ ਉਹ ਭੱਜ ਗਏ। ਹੁਣ ਸਵਾਲ ਖੜਾ ਇਹ ਹੁੰਦਾ ਲਖਵਿੰਦਰ ਜੀ ਕਿ ਪਟਿਆਲੇ ਦੇ ਵਿੱਚ ਮੁੱਖ ਮੰਤਰੀ Bhagwant Maan ਦਾ ਜਿਹੜਾ ਪੱਤਰਕਾਰਾਂ ਦੇ ਨਾਲ ਬਿਨਾਂ ਗੱਲ ਕੀਤੇ ਭੱਜ ਜਾਣਾ, ਪੱਤਰਕਾਰਾਂ ਦੇ ਸਵਾਲਾਂ ਤੋਂ ਭੱਜ ਜਾਣਾ, ਬਹੁਤ ਵੱਡੇ ਸਵਾਲ ਇਸ ਕਰਕੇ ਖੜੇ ਕਰਦਾ ਹੈ ਕਿਉਂਕਿ ਕਦੇ ਬੇਬਾਕੀ ਦੇ ਨਾਲ ਬੋਲਣ ਵਾਲਾ ਬੰਦਾ, ਬੇਬਾਕੀ ਦੇ ਨਾਲ ਬੋਲਣ ਵਾਲਾ ਬੰਦਾ, ਵਿਰੋਧੀਆਂ ਤੇ ਸਵਾਲ ਚੁੱਕਣ ਵਾਲਾ ਬੰਦਾ ਜਦੋਂ ਖੁਦ ਸਵਾਲਾਂ ਤੋਂ ਬਚਣ ਲੱਗ ਜੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਦਾਲ ਦੇ ਵਿੱਚ ਕੁਝ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ। ਮੁੱਖ ਮੰਤਰੀ Bhagwant Maan ਕਦੇ ਪੱਤਰਕਾਰਾਂ ਦੇ ਵਿੱਚ ਵੱਜਦੇ ਫਿਰਦੇ ਹੁੰਦੇ ਸੀ, ਲੋਕਾਂ ਦੇ ਵਿੱਚ ਵੱਜਦੇ ਫਿਰਦੇ ਹੁੰਦੇ ਸੀ ਗੱਲਾਂ ਕਰਨ ਨੂੰ, ਇੰਟਰਵਿਊਆਂ ਦੇਣ ਨੂੰ। ਅੱਜ ਮੁੱਖ ਮੰਤਰੀ Bhagwant Maan ਜਦੋਂ ਮੁੱਖ ਮੰਤਰੀ ਬਣੇ ਹੋਏ ਆ, ਜਦੋਂ ਹੁਣ ਲੋੜ ਹੈ ਪੰਜਾਬ ਦੇ ਲੋਕਾਂ ਨੂੰ ਸੰਬੋਧਿਤ ਕਰਨ ਦੀ, ਤਾਂ ਉਦੋਂ ਮੁੱਖ ਮੰਤਰੀ Bhagwant Maan ਸਵਾਲਾਂ ਤੋਂ ਭੱਜ ਰਹੇ ਹੈ। ਇਹ ਬਹੁਤ ਵੱਡੇ ਜਿਹੜੇ ਸਵਾਲ ਹੈ ਕਿ ਬੇਬਾਕੀ ਦੇ ਨਾਲ ਬੋਲਣ ਵਾਲਾ ਬੰਦਾ ਜਦੋਂ ਉਹਦੇ ਕੋਲੇ ਜਵਾਬ ਮੁੱਕ ਜਾਣ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਸਿਸਟਮ ਖਰਾਬ ਹੈ, ਮਾਮਲਾ ਅੰਤ ਤੱਕ ਪਹੁੰਚਣ ਵਾਲਾ ਹੈ। ਸੋ ਇਸ ਕਰਕੇ ਬਹੁਤ ਵੱਡੇ ਸਵਾਲ ਖੜੇ ਹੋਏ ਹੈ ਕਿ ਮੁੱਖ ਮੰਤਰੀ ਆਖਰ ਸਵਾਲਾਂ ਦੇ ਜਵਾਬ ਦੇ ਕੇ ਕਿਉਂ ਨਹੀਂ ਗਏ, ਆਖਰ ਮੁੱਖ ਮੰਤਰੀ ਲੈਂਡ ਪੂਲਿੰਗ ਮਸਲੇ ਤੇ ਭੱਜ ਕਿਉਂ ਰਹੇ ਆ, ਆਖਰ ਮੁੱਖ ਮੰਤਰੀ ਕਿਹੜੇ ਸਵਾਲਾਂ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਆ, ਆਖਰ ਮੁੱਖ ਮੰਤਰੀ ਬਚ ਕਿਉਂ ਰਹੇ ਆ ਸਵਾਲਾਂ ਤੋਂ। ਬਹੁਤ ਵੱਡੇ ਜਿਹੜੇ ਸਵਾਲ ਆਪਣੇ ਆਪ ਦੇ ਵਿੱਚ ਇਹ ਖੜੇ ਹੋ ਗਏ ਆ ਔਰ ਮੁੱਖ ਮੰਤਰੀ Bhagwant Maan ਜ਼ਿਆਦਾ ਦੇਰ ਇਸ ਤਰੀਕੇ ਦੇ ਨਾਲ ਬਚ ਨਹੀਂ ਸਕਦੇ, ਕਦੇ ਨਾ ਕਦੇ ਸਾਹਮਣਾ ਕਰਨਾ ਪਊ ਇਨਕਲਾਬੀ ਪੱਤਰਕਾਰਾਂ ਦਾ, ਇਨਕਲਾਬੀ ਲੋਕਾਂ ਦਾ। ਇਸ ਤਰੀਕੇ ਨਾਲ ਬਚਿਆ ਤਾਂ ਬਚ ਨਹੀਂ ਹੋਣਾ। ਪਰ ਲਖਵਿੰਦਰ ਜੀ, ਕੱਲ੍ਹ ਦੀ ਚਰਚਾ ਜਿਹੜੀ ਉਹ ਬੜੀ ਛਿੜੀ ਹੋਈ ਹੈ ਕਿ ਮੁੱਖ ਮੰਤਰੀ Bhagwant Maan ਦਾ ਇਸ ਤਰੀਕੇ ਨਾਲ ਭੱਜ ਜਾਣਾ ਬਹੁਤ ਵੱਡੇ ਸਵਾਲ ਹੈ।
ਜੀ ਸਰ, ਜੇ ਆਪਾਂ ਡਰ ਦੀ ਗੱਲ ਕਰੀਏ ਵੀ ਤੁਸੀਂ ਕਹਿ ਰਹੇ ਹੋ ਸਵਾਲਾਂ ਤੋਂ ਡਰਦੇ ਹੋਏ ਭੱਜ ਗਏ ਨੇ, ਚਲੋ ਇਹ ਤਾਂ ਥੋੜ੍ਹਾ ਜਿਹਾ ਆਪਾਂ ਮੰਨ ਲੈਂਦੇ ਵੀ ਲੈਂਡ ਪੂਲਿੰਗ ਦਾ ਤਾਜ਼ਾ ਮਸਲਾ ਸੀ, ਲੇਕਿਨ ਦੂਸਰੇ ਪਾਸੇ ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਭਾਈ ਕਿਸਾਨਾਂ ਦੇ ਹਿੱਤ ਦੇਖਦੇ ਹੋਏ, ਕਿਉਂਕਿ ਕਿਸਾਨਾਂ ਨੂੰ ਇਹ ਮਨਜ਼ੂਰ ਨਹੀਂ ਸੀ ਤਾਂ ਵਾਪਸ ਲੈ ਲਈ ਹੈ, ਫਿਰ ਇਹ ਸਵਾਲਾਂ ਤੋਂ ਭੱਜ ਕਿਉਂ ਰਹੇ ਨੇ? ਦੂਜਾ ਸਵਾਲ ਮੇਰਾ, ਪੰਦਰਾਂ ਅਗਸਤ ਨੂੰ ਫਰੀਦਕੋਟ ਪਹੁੰਚਣਾਗਾ ਮੁੱਖ ਮੰਤਰੀ ਸਾਹਿਬ ਨੇ, ਲੇਕਿਨ ਉੱਥੇ ਵੀ ਕਹਿੰਦੇ ਅਜੀਬੋ ਗਰੀਬ ਜੇ ਜਿਹੜੇ ਡੀਸੀ ਸਾਹਿਬ ਦੇ ਵੱਲੋਂ ਹੁਕਮ ਜਾਂ ਨਵੇਂ ਨਿਰਦੇਸ਼ ਦੇ ਦਿੱਤੇ ਗਏ ਨੇ ਵੀ ਜਿਹੜੀ ਗਨ ਪੇਂਟ ਹੈਗੀ, ਸਪਰੇਅ ਪੇਂਟ ਆ, ਉਹਦੇ ਉੱਪਰ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਮੁੱਖ ਮੰਤਰੀ ਸਾਹਿਬ ਫਰੀਦਕੋਟ ਹੋਣ, ਗਨ ਸਪਰੇਅ ਦੇ ਉੱਪਰ, ਪੇਂਟ ਸਪਰੇਅ ਦੇ ਉੱਪਰ ਪਾਬੰਦੀ ਦੇ ਹੁਕਮ ਇਸ ਤਰ੍ਹਾਂ ਦੇ, ਇਸ ਮਾਮਲੇ ਨੂੰ ਕਿਵੇਂ ਦੇਖ ਰਹੇ ਹੋ? ਇੱਥੇ ਕੀ ਪ੍ਰੋਬਲਮ ਆ ਗਈ ਹੈ?
ਲਖਵਿੰਦਰ ਜੀ, ਗੱਲ ਇਹ ਹੈ ਕਿ ਮੁੱਖ ਮੰਤਰੀ Bhagwant Maan ਹੋਣਾ ਨੂੰ ਹੁਣ ਜਿਵੇਂ ਕਹਿੰਦੇ ਹੁੰਦੇ ਆ ਕਿ ਦੁੱਧ ਦਾ ਜਲਿਆ ਪਾਣੀ ਨੂੰ ਵੀ ਫੂਕਾ ਮਾਰ-ਮਾਰ ਪੀਂਦਾ ਹੈ, ਪਤਾ ਨਹੀਂ ਕੀ ਗੱਲ। ਮੁੱਖ ਮੰਤਰੀ Bhagwant Maan ਇਹ ਗੱਲਾਂ ਕਹਿੰਦੇ ਹੁੰਦੇ ਸੀਗੇ ਕਿ ਭਾਈ ਜੇ ਤੁਹਾਨੂੰ ਇੰਨਾ ਹੀ ਡਰ ਲੱਗਦਾ ਹੈ, ਜੇ ਤੁਸੀਂ ਇੰਨੇ ਹੀ ਮਾੜੇ ਕੰਮ ਕਰ ਲਏ ਹੈ, ਤਾਂ ਫਿਰ ਤੁਸੀਂ ਘਰੇ ਬਹਿ ਜਾਓ ਚੁੱਪ ਕਰਕੇ, ਪੋਲਟਰੀ ਫਾਰਮ ਜਿਹੜਾ ਤੁਸੀਂ ਖੋਲ੍ਹ ਲਓ। ਇਹੋ ਜਿਹੇ ਕਿਹੜੇ ਮਾੜੇ ਕੰਮ ਕਰ ਲਏ ਕਿ ਤੁਹਾਨੂੰ ਸਿਕਿਉਰਟੀਆਂ ਇੰਨੀਆਂ ਚਾਹੀਦੀਆਂ ਨੇ? ਹੁਣ ਮੁੱਖ ਮੰਤਰੀ Bhagwant Maan ਖੁਦ ਦੱਸ ਦੇਣ ਕਿ ਤੁਹਾਨੂੰ ਤਾਂ ਪੰਜਾਬ ਦੇ ਲੋਕਾਂ ਨੇ ਹਿੱਤ ਦੇ ਵਾਸਤੇ ਚੁਣਿਆ ਸੀ, ਤੁਸੀਂ ਤਾਂ ਲੋਕਾਂ ਦੇ ਹਿੱਤ ਦੇ ਕੰਮ ਕਰ ਰਹੇ ਹੋ, ਤੁਸੀਂ ਤਾਂ ਪੰਜਾਬ ਨੂੰ ਰੰਗਲਾ ਬਣਾਉਣ ਦੇ ਕੰਮ ਕਰ ਰਹੇ ਹੋ, ਫਿਰ ਤੁਸੀਂ ਕਿਉਂ ਡਰ ਰਹੇ ਹੋ? ਕਿਉਂ ਤੁਹਾਡੇ ਆਉਣ ਤੇ ਸਾਰਾ ਪਟਿਆਲਾ, ਸਾਰਾ ਇਲਾਕਾ ਜਿਹੜਾ ਜਿੱਥੇ ਤੁਸੀਂ ਜਾਂਦੇ ਹੋ ਛਾਉਣੀ 'ਚ ਤਬਦੀਲ ਹੋ ਜਾਂਦਾ? ਕਿਉਂ ਜਿੱਥੇ ਤੁਸੀਂ ਝੰਡਾ ਲਹਿਰਾਉਣਾ ਉੱਥੇ ਕਿਉਂ ਗਨ ਪੇਂਟ, ਸਪਰੇਅ ਪੇਂਟ ਜਿਹੜਾ ਉਹ ਕਿਉਂ ਉਹ ਜਿਹੜਾ ਉੱਥੇ ਬੈਨ ਕੀਤਾ ਗਿਆ, ਉਹਨਾਂ ਦਿਨਾਂ ਦੀ ਵਿਕਰੀ ਰੋਕ ਲਾਈ ਗਈ ਹੈ? ਮੁੱਖ ਮੰਤਰੀ Bhagwant Maan ਜੀ, ਇਹ ਕਾਹਦੀ ਆਜ਼ਾਦੀ ਹੈ? ਕਾਹਦਾ ਤੁਸੀਂ ਜਿਹੜਾ ਉੱਥੇ ਉਹ ਕਰਨ ਚੱਲੇ ਹੋ? ਤੁਹਾਨੂੰ ਚੇਤਾ ਹੋਊਗਾ ਲਖਵਿੰਦਰ ਜੀ, ਇੱਕ ਸਮਾਗਮ ਦੇ ਉੱਤੇ ਤਾਂ ਸ਼ਾਇਦ ਜੇ ਮੈਂ ਗਲਤ ਨਹੀਂ ਤਾਂ ਪੰਦਰਾਂ ਅਗਸਤ ਦਾ ਹੀ ਸਮਾਗਮ ਸੀ, ਤਾਂ ਮੁੱਖ ਮੰਤਰੀ Bhagwant Maan ਨੇ ਉਹ ਸ਼ੀਸ਼ੇ ਜਿਹੇ ਦੇ ਵਿੱਚ, ਬੁਲਟ ਪ੍ਰੂਫ ਸ਼ੀਸ਼ੇ ਜਿਹੇ ਦੇ ਵਿੱਚ ਖੜ ਕੇ ਜਿਹੜੀ ਉਹ ਸਪੀਚ ਦਿੱਤੀ ਸੀ, ਤਾਂ ਉਸ ਸਮੇਂ ਵੀ ਬਹੁਤ ਵੱਡੇ ਸਵਾਲ ਉੱਠੇ ਸੀ ਕਿ ਜੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਵੀ ਸੁਰੱਖਿਅਤ ਨਹੀਂ ਗਾ ਤਾਂ ਫਿਰ ਪੰਜਾਬ ਦੇ ਆਮ ਲੋਕਾਂ ਦਾ ਕੀ ਬਣਦਾ। ਔਰ ਹੁਣ ਤਾਂ ਸਵਾਲਾਂ ਦੀ ਗੱਲ ਹੀ ਨਹੀਂ, ਹੁਣ ਤਾਂ ਸਾਰੀ ਹਕੀਕਤ ਹੀ ਤੁਹਾਡੇ ਮੇਰੇ ਸਾਹਮਣੇ ਆ ਲਖਵਿੰਦਰ ਜੀ, ਸਾਰਿਆਂ ਲੋਕਾਂ ਦੇ ਸਾਹਮਣੇ ਆ ਕਿ ਕਿਸ ਤਰੀਕੇ ਦੀ ਸਥਿਤੀ ਪੰਜਾਬ ਦੇ ਵਿੱਚ ਜਿਹੜੀ ਆ ਉਹ ਬਣੀ ਹੋਈ ਹੈ, ਕਿਸ ਤਰੀਕੇ ਪੰਜਾਬ ਦੇ ਥਾਣਿਆਂ ਦੇ ਉੱਪਰ ਹੀ ਬੰਬ ਧਮਾਕੇ ਹੋਣ ਲੱਗ ਗਏ ਆ, ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਚੱਲ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜੀਆਂ ਮਰਡਰ ਦੀਆਂ ਵਾਰਦਾਤਾਂ, ਇੱਕ ਦੂਜੇ ਨੂੰ ਮਾਰਨ ਦੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ, ਉਹ ਆਪਣੇ ਸਭ ਦੇ ਜਿਹੜਾ ਸਾਹਮਣੇ ਆ ਲਾਅ ਐਂਡ ਆਰਡਰ ਦੀ ਸਮੱਸਿਆ, ਨਸ਼ਾ ਰੁਕ ਨਹੀਂ ਰਿਹਾ, ਹੋਰ ਬੜਾ ਕੁਝ ਜਿਹੜਾ ਪੰਜਾਬ ਦੇ ਅੰਦਰ ਚੱਲ ਰਿਹਾ ਹੈ। ਸੋ ਮੁੱਖ ਮੰਤਰੀ Bhagwant Maan ਜੀ ਆਪਣੀ ਸੁਰੱਖਿਆ ਦੀ ਫਿਕਰ ਪਹਿਲਾਂ ਛੱਡ ਕੇ ਪੰਜਾਬ ਦੇ ਆਮ ਲੋਕਾਂ ਦੀ ਵੀ ਸੁਰੱਖਿਆ ਦੀ ਜਿਹੜੀ ਆ ਫਿਕਰ ਕਰੋ, ਫੇਰ ਜਿਹੜਾ ਲੋਕ ਕਹਿਣਗੇ ਕਿ ਵਾਕਈ ਅਸੀਂ ਇੱਕ ਪੰਜਾਬ ਦਾ ਵਧੀਆ ਮੁੱਖ ਮੰਤਰੀ ਚੁਣਿਆ। ਹੁਣ ਗਨ ਪੇਂਟ ਰੋਕ ਕੇ, ਪੂਜਾ ਪੇਂਟ, ਸਪਰੇਅ ਪੇਂਟ ਰੋਕ ਕੇ ਤੁਸੀਂ ਕੀ ਕਰਨਾ ਚਾਹੁੰਦੇ ਹੋ? ਉਹਦਾ ਤਾਂ ਸਿਰਫ ਇਹੀ ਚੀਜ਼ ਹੈ ਕਿ ਕੋਈ ਆ ਕੇ ਕੁਝ ਲਿਖ ਨਾ ਜਾਵੇ, ਕੋਈ ਲਿਖ ਨਾ ਜਾਵੇ। ਜੇ ਕਾਹਦੀ ਸਾਡੀ ਸੁਰੱਖਿਆ, ਕਾਹਦੀ ਸਾਡੀ ਦੇਸ਼ ਦੇ ਵਿੱਚ ਏਕਤਾ ਕਿ ਜੇ ਅਸੀਂ ਗਨ ਪੇਂਟ ਸਪਰੇਅ ਤੋਂ ਹੀ ਅਸੀਂ ਡਰੀ ਜਾਂਦੇ ਹਾਂ, ਇੱਕ ਜੇ ਕੰਧ ਤੇ ਕੋਈ ਸ਼ਰਾਰਤੀ ਅਨਸਰ ਆ ਕੇ ਕੋਈ ਨਾਅਰਾ ਹੀ ਲੈ ਗਿਆ ਤਾਂ ਵੀ ਅਸੀਂ ਡਰੀ ਜਾਂਦੇ ਹਾਂ, ਤਾਂ ਇਹ ਕਾਹਦੀ ਜਿਹੜੀ ਆ? ਹੁਣ ਜਿਹਨੇ ਲਿਖਣਾ, ਜਿਹਨੇ ਕੋਈ ਕਾਰਨਾਮਾ ਕਰਨਾ, ਉਹ ਜ਼ਰੂਰੀ ਤਾਂ ਨਹੀਂ ਲਖਵਿੰਦਰ ਜੀ ਉਹਨੇ ਫਰੀਦਕੋਟ ਤੋਂ ਹੀ ਖਰੀਦ ਕੇ ਕਾਰਨਾਮਾ ਕਰਨਾ, ਕੋਈ ਕਿਤੋਂ ਹੋਰ ਵੀ ਖਰੀਦ ਕੇ ਲਿਆ ਸਕਦਾ ਹੈਗਾ, ਜਾਂ ਵਿਕਰੀ ਤੇ ਰੋਕ ਤਾਂ ਹੁਣ ਦੀ ਲੱਗੀ ਆ, ਕੀ ਪਤਾ ਕਿਸੇ ਨੇ ਪਹਿਲਾਂ ਹੀ ਖਰੀਦ ਕੇ ਜਿਹੜੀ ਆ ਰੱਖ ਲਈ ਹੋਵੇ। ਤਾਂ ਉਹਦੇ ਨਾਲ ਹੋਣਾ ਕੀ ਹੈ? ਸਪਰੇਅ ਪੇਂਟ ਦੇ ਨਾਲ, ਗਨ ਪੇਂਟ ਦੇ ਨਾਲ ਹੋਣਾ ਕੀ ਹੈ ਵੀ ਕੰਧ ਤੇ ਕੋਈ ਨਾਅਰੇ ਨੂਰੇ ਨਾ ਲਿਖ ਜਾਵੇ। ਜੇ ਅਸੀਂ ਨਾਅਰਿਆਂ ਤੋਂ ਹੀ ਡਰੀ ਜਾਂਦੇ ਆ ਤਾਂ ਫਿਰ ਸਾਡੇ ਦੇਸ਼ ਦੀ ਕਾਹਦੀ ਸੁਰੱਖਿਆ, ਕਾਹਦੇ ਅਸੀਂ ਜਿਹੜੇ ਸ਼ਕਤੀਸ਼ਾਲੀ, ਕਾਹਦੇ ਅਸੀਂ ਜਿਹੜੇ ਬਣੇ ਹੋਏ ਆ? ਸੋ ਇਸ ਕਰਕੇ ਮੁੱਖ ਮੰਤਰੀ Bhagwant Maan ਜੀ ਬਹੁਤ ਵੱਡੇ ਸਵਾਲ ਤੁਸੀਂ ਆਪ ਹੀ ਖੜੇ ਕਰਦੇ ਆ। ਇੱਕ ਤਾਂ ਤੁਹਾਡੀ ਹੋਈ ਜੇ ਸੁਰੱਖਿਆ, ਤੁਸੀਂ ਹੀ ਸੁਰੱਖਿਅਤ ਹੈ ਨਹੀਂਗੇ, ਤਾਂ ਫਿਰ ਪੰਜਾਬ ਤੇ ਪੰਜਾਬ ਦੇ ਆਮ ਲੋਕ ਕੀ ਸੁਰੱਖਿਅਤ ਹੋਣਗੇ? ਤੇ ਦੂਜੀ ਗੱਲ ਇਹ ਹੈ ਕਿ ਜੇ ਤੁਸੀਂ ਵੀ ਸਵਾਲਾਂ ਤੋਂ ਭੱਜ ਰਹੇ ਹੋ ਤਾਂ ਫਿਰ ਬਹੁਤ ਕੁਝ ਦਾਲ ਦੇ ਵਿੱਚ ਕਾਲਾ ਹੀ ਨਹੀਂ, ਸਗੋਂ ਦੀ ਦਾਲ ਹੀ ਪੂਰੀ ਕਾਲੀ।
ਬਿਲਕੁਲ ਸਰ, ਬਿਲਕੁਲ। ਜੇ ਇਹ ਫਿਰ ਨਵੇਂ ਨਿਰਦੇਸ਼ ਨੇ ਡੀਸੀ ਸਾਹਿਬ ਦੇ, ਤਾਂ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਤੇ ਖੁਦ ਹੀ ਹੁਣ ਜਿਹੜੀ ਸਰਕਾਰ ਆ ਆਪਣੀ ਕਾਨੂੰਨ ਵਿਵਸਥਾ ਦੇ ਉੱਪਰ ਸਵਾਲ ਖੜੇ ਕਰਦੀ ਨਜ਼ਰ ਆ ਰਹੀ ਹੈ, ਜਦੋਂ ਕਿ ਲਗਾਤਾਰ ਜਿਹੜੇ ਸਰਕਾਰ ਦੇ ਨੁਮਾਇੰਦੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਾਨੂੰਨ ਵਿਵਸਥਾ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਬਿਲਕੁਲ ਸਹੀ ਸਭ ਕੁਝ ਚੱਲ ਰਿਹਾ। ਤੇ ਸਰ ਉਧਰ ਗੱਲ ਕਰਾਂਗੇ ਹੁਣ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਤੇ ਕਿਸਾਨਾਂ ਦੀ, ਕਿਉਂਕਿ ਕਿਸਾਨਾਂ ਨੂੰ ਸਰਕਾਰ ਤੇ ਭਰੋਸਾ ਨਹੀਂ ਰਿਹਾ ਤੇ ਉਧਰ ਮੁੱਖ ਮੰਤਰੀ ਸਾਹਿਬ ਦੇ ਵੱਲੋਂ, ਸਾਬਕਾ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਮੁੱਖ ਮੰਤਰੀ Bhagwant Maan ਨੂੰ ਲੈਂਡ ਪੂਲਿੰਗ ਨੀਤੀ ਦੇ ਉੱਪਰ ਕਸੂਤਾ ਫਸਾ ਲਿਆ। ਭਾਵੇਂ ਕਿ ਐਲਾਨ ਸਰਕਾਰ ਦੇ ਵੱਲੋਂ ਕਰ ਲਿਆ ਗਿਆ, ਲੇਕਿਨ ਫਿਰ ਵੀ ਕਸੂਤੇ ਫਸੇ ਹੋਏ ਨੇ ਮੁੱਖ ਮੰਤਰੀ ਸਾਹਿਬ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਚਾਲ ਹੀ ਐਸੀ ਖੇਡੀ ਗਈ ਹੈਗੀ। ਸੋ ਕੀ ਪੂਰਾ ਮਾਮਲਾ ਗਾ, ਚਰਨਜੀਤ ਸਿੰਘ ਚੰਨੀ ਨੇ ਮੁਸ਼ਕਲਾਂ ਕਿਵੇਂ ਵਧਾਤੀਆਂ ਨੇ, ਕਿਵੇਂ ਫਸਾ ਲਏ ਨੇ ਮੁੱਖ ਮੰਤਰੀ ਸਾਹਿਬ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੇ?
ਦੇਖੋ, ਲੈਂਡ ਪੂਲਿੰਗ ਮਾਮਲੇ ਦੇ ਉੱਪਰ ਸਾਰੇ ਪੰਜਾਬ ਨੇ ਜਿਹੜੀ ਆ ਉਹ ਮਿਲ ਕੇ ਚੋਣ, ਮਾਫ ਕਰਨਾ, ਲੜਾਈ ਲੜੀ ਹੈ। ਸਾਰੇ ਪੰਜਾਬ ਨੇ ਮਿਲ ਕੇ ਲੈਂਡ ਪੂਲਿੰਗ ਦੇ ਮਸਲੇ ਦੇ ਉੱਪਰ ਜਿਹੜੀ ਉਹ ਲੜਾਈ ਲੜੀ ਹੈ, ਤਾਂ ਇਹ ਸਰਕਾਰ ਨੂੰ ਮੂਧਰੇ ਮੂੰਹ ਸੁੱਟਦਿਆਂ ਤਾਂ ਇਹ ਲੈਂਡ ਪਾਲਿਸੀ ਜਿਹੜੀ ਆ ਵਾਪਸ ਕਰਾਈ ਹੈ। ਇੱਕ ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਉਹ ਵੱਖ-ਵੱਖ ਕਿਸਾਨ ਜਥੇਬੰਦੀਆਂ ਹੋਣ, ਚਾਹੇ ਆਮ ਲੋਕ ਤੁਹਾਡੇ ਮੇਰੇ ਵਰਗੇ ਪੱਤਰਕਾਰ ਹੋਣ, ਸਾਰਿਆਂ ਨੇ ਮਿਲ ਕੇ ਲੜਾਈ ਲੜੀ ਤੇ ਲੈਂਡ ਪੂਲਿੰਗ ਨੀਤੀ ਜਿਹੜੀ ਵਾਪਸ ਹੋਈ। ਕਿਸਾਨਾਂ ਨੇ ਹੁਣ ਇਹ ਗੱਲ ਕਹਿਤੀ ਹੈ ਕਿ ਭਾਈ ਜਿੰਨਾ ਟਾਈਮ ਤੁਸੀਂ ਨੋਟੀਫਿਕੇਸ਼ਨ ਨਹੀਂ ਜਾਰੀ ਕਰਦੇ ਓਨਾ ਟਾਈਮ ਅਸੀਂ ਮੰਨਣਾ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਹੁਰੀ ਵੀ ਜਿਹੜੇ ਆ, ਚਰਨਜੀਤ ਸਿੰਘ ਚੰਨੀ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਖੜਦੇ ਰਹੇ ਆ, ਚਾਹੇ ਉਹ ਮੋਦੀ ਦੇ ਮੂਹਰੇ ਖੜਨਾ ਹੋਵੇ, ਚਾਹੇ ਉਹ ਕਿਸਾਨਾਂ ਦੇ ਨਾਲ ਵੈਸੇ ਹੱਕ ਸੱਚ ਦੇ ਲਈ ਖੜਨਾ ਹੋਵੇ, ਔਰ ਲੈਂਡ ਪੂਲਿੰਗ ਦੇ ਮਸਲੇ ਤੇ ਵੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਪੂਰੇ ਕਸੂਤੇ ਜਿਹੜੇ ਆ ਉਹ ਖੜੇ ਆ। ਬੇਸ਼ੱਕ ਮੈਂ ਫੇਰ ਉਹੀ ਗੱਲ ਕਰਦਾ ਕਿ ਸਾਰਿਆਂ ਨੇ ਰਲ ਮਿਲ ਕੇ, ਸਾਰੀਆਂ ਪਾਰਟੀਆਂ, ਸਾਰੀਆਂ ਜਥੇਬੰਦੀਆਂ ਰਲ ਮਿਲ ਕੇ ਲੜਾਈ ਲੜੀ ਹੈ, ਪਰ ਕਿਤੇ ਨਾ ਕਿਤੇ ਕੁਝ ਚੀਜ਼ਾਂ ਅੰਦਰ ਖਾਤੇ ਇਹੋ ਜਿਹੀਆਂ ਵੀ ਹੋ ਜਾਂਦੀਆਂ ਨੇ ਜਿਹੜੀਆਂ ਪ੍ਰੈਸ਼ਰ ਕ੍ਰੀਏਟ ਕਰ ਦਿੰਦੀਆਂ ਨੇ, ਚਾਹੇ ਉਹ ਰਿਟ ਪਟੀਸ਼ਨ ਹੋਵੇ, ਚਾਹੇ ਉਹ ਕਿਸਾਨਾਂ ਦਾ ਪ੍ਰਦਰਸ਼ਨ ਹੋਵੇ। ਤੇ ਉਧਰੋਂ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਭਾਰਤ ਦੀ ਐਗਰੀਕਲਚਰ ਕਮੇਟੀ ਦੇ ਜਿਹੜੇ ਉਹ ਚੇਅਰਮੈਨ ਹੈਗੇ ਆ, ਕਿਉਂਕਿ ਸਰਕਾਰ ਦੀ ਉਹ ਕਮੇਟੀ ਹੁੰਦੀ ਹੈ, ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਐਮਪੀ ਜਿਹੜੇ ਨੁਮਾਇੰਦੇ ਹੁੰਦੇ ਆ, ਔਰ ਉਸ ਕਮੇਟੀ ਦੇ, ਐਗਰੀਕਲਚਰ ਕਮੇਟੀ ਦੇ ਚਰਨਜੀਤ ਸਿੰਘ ਚੰਨੀ ਜਿਹੜੇ ਉਹ ਚੇਅਰਮੈਨ ਹੈ। ਔਰ ਚਰਨਜੀਤ ਸਿੰਘ ਚੰਨੀ ਬਾਰੇ ਕੋਈ ਭੁੱਲਿਆ ਨਹੀਂ ਕਿ ਕਿਸ ਤਰੀਕੇ ਦੇ ਨਾਲ ਚੰਨੀ ਹੋਰਾਂ ਨੇ ਮੋਦੀ ਦੇ ਸਾਹਮਣੇ ਲੜਾਈ ਲੜੀ ਸੀ ਕਿਸਾਨਾਂ ਨੂੰ ਲੈ ਕੇ ਜਦੋਂ ਉਹ ਮੁੱਖ ਮੰਤਰੀ ਹੁੰਦੇ ਸੀ। ਔਰ ਐਗਰੀਕਲਚਰ ਕਮੇਟੀ ਦੇ ਵਿੱਚ ਵੀ ਹੁਣ ਵੀ ਉਹਨਾਂ ਨੇ ਸਵਾਮੀਨਾਥਨ ਕਮਿਸ਼ਨ ਤੋਂ ਬਾਅਦ ਇੱਕ ਬਹੁਤ ਵੱਡੀ ਇਤਿਹਾਸਕ ਰਿਪੋਰਟ ਜਿਹੜੀ ਕਿਸਾਨਾਂ ਵਾਸਤੇ ਬਣਾਈ ਸੀ। ਤਾਂ ਹੁਣ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਤਾਂ ਵੱਖ-ਵੱਖ ਥਾਵਾਂ ਤੇ ਜਿੱਥੇ ਚਰਨਜੀਤ ਸਿੰਘ ਚੰਨੀ ਕਿਸਾਨਾਂ ਦੇ ਧਰਨਿਆਂ 'ਚ ਸ਼ਾਮਲ ਹੋਏ, ਲੋਕ ਸਭਾ 'ਚ ਆਵਾਜ਼ ਜਿਹੜੀ ਉੱਥੇ ਬੁਲੰਦ ਕੀਤੀ, ਤਾਂ ਉੱਥੇ ਹੀ ਉਹਨਾਂ ਨੇ ਐਗਰੀਕਲਚਰ ਕਮੇਟੀ ਦੇ ਰਾਹੀਂ ਵੀ ਜਿਹੜਾ ਸਰਕਾਰ ਨੂੰ ਵਾਹਣੀ ਪਾ ਲਿਆ, ਮੁੱਖ ਮੰਤਰੀ Bhagwant Maan ਨੂੰ ਤੇ ਉਹਨਾਂ ਦੇ ਅਫਸਰਾਂ ਨੂੰ। ਹੁਣ ਹੁੰਦਾ ਕੀ ਹੈ ਲਖਵਿੰਦਰ ਜੀ, ਜਿਹੜਾ ਇਸ ਐਗਰੀਕਲਚਰ ਕਮੇਟੀ ਦਾ ਚੇਅਰਮੈਨ ਹੁੰਦਾ ਹੈ, ਉਹ ਕੀ ਕਰ ਸਕਦਾ ਹੈ ਕਿ ਸਪੀਕਰ ਦੀ ਜਿਹੜੀ ਉਹ ਅਨੁਮਤੀ ਦੇ ਨਾਲ ਉਹ ਕਿਸੇ ਵੀ ਸੂਬੇ ਦੇ ਕਿਸੇ ਵੀ ਸੂਬੇ ਦੇ ਖੇਤੀਬਾੜੀ ਮਸਲੇ ਦੇ ਉੱਪਰ ਅਫਸਰਾਂ ਨੂੰ ਜਾਂ ਕਿਸੇ ਨੂੰ ਤਲਬ ਜਿਹੜਾ ਉਹ ਕਰ ਸਕਦਾ ਹੁੰਦਾ। ਹੁਣ ਇਹ ਬਹੁਤ ਅਹਿਮ ਮਸਲਾ ਸੀ। ਚਰਨਜੀਤ ਸਿੰਘ ਚੰਨੀ ਹੋਣਾ ਨੇ ਪੰਜਾਬ ਦੇ ਅਫਸਰਾਂ ਨੂੰ ਤਲਬ ਕਰ ਲਿਆ। ਉਹਨਾਂ ਨੇ ਸਵਾਲ ਪੁੱਛ ਲਏ ਕਿ ਭਾਈ ਸਾਰੇ ਆਪਣੀ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਸਾਡੀ ਕਮੇਟੀ ਦੇ ਆ ਕੇ ਅੱਗੇ ਪੇਸ਼ ਹੋਵੋ, ਸਾਨੂੰ ਆ ਕੇ ਦੱਸੋ ਕਿ ਜਿਹੜੀ ਤੁਸੀਂ ਪੈਂਹਠ ਹਜ਼ਾਰ ਏਕੜ ਜਿਹੜੀ ਇਹ ਜ਼ਮੀਨ ਹੈ ਐਕਵਾਇਰ ਕਰਨ ਲੱਗੇ ਆ, ਇਹ ਜਿਹੜੀ ਉਪਜਾਊ ਜ਼ਮੀਨ ਹੈ ਜਿੱਥੇ ਇਹ ਖੇਤੀ ਹੋਣੀ ਸੀ, ਜਿਹੜੀ ਉਹ ਖੇਤੀਬਾੜੀ ਘਟਣੀ ਹੈ, ਪੈਦਾਵਾਰ ਘਟਣੀ ਹੈ, ਉਹਦਾ ਜਿਹੜਾ ਤੁਸੀਂ ਕਿੱਥੇ ਤੁਸੀਂ ਉਹਦਾ ਬਦਲਵਾਂ ਜ਼ਮੀਨ ਦਿਓਗੇ ਜਾਂ ਕੀ ਉਹਦਾ ਹੋਊਗਾ ਜਿਹੜਾ ਅਨਾਜ ਘਟੂਗਾ, ਉਹਦੇ ਨਾਲ ਭਾਰਤ ਦੇ ਅੰਦਰ ਭੁੱਖਮਰੀ ਜਾਂ ਕੋਈ ਹੋਰ ਇਹੋ ਜਿਹੇ ਹਾਲਾਤ ਪੈਦਾ ਜਿਹੜੇ ਹੋ ਸਕਦੇ ਆ। ਤਾਂ ਹੋਰ ਵੀ ਬਹੁਤ ਸਾਰੇ ਸਵਾਲ ਉਹਨਾਂ ਚੁੱਕੇ ਕਿ ਭਾਈ ਤੁਹਾਡੇ ਕੋਲੇ ਪੈਸੇ ਹੈਗੇ ਆ। ਹੋਰ ਬਹੁਤ ਸਾਰੇ ਸਵਾਲ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਚੁੱਕੇ। ਇਹ ਕਾਫੀ ਦਿਨਾਂ ਦੀ ਗੱਲ ਹੈ, ਉਦੋਂ ਹਾਲੇ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਸੀ ਹੋਈ। ਤਾਂ ਕਈ ਦਿਨਾਂ ਤੇ ਪੇਸ਼ ਨਾ ਹੋਣ ਤੋਂ ਬਾਅਦ ਹੁਣ ਉਹਨਾਂ ਨੇ ਜਵਾਬ ਦਿੱਤਾ ਚਰਨਜੀਤ ਸਿੰਘ ਚੰਨੀ ਹੋਣਾ ਦੀ ਕਮੇਟੀ ਨੂੰ ਕਿ ਭਾਈ ਅਫਸਰਾਂ ਨੇ ਪੰਜਾਬ ਦੇ ਨੇ ਕਿ ਅਸੀਂ ਤਾਂ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਰੋਕ ਦਿੱਤੀ ਹੈ, ਅਸੀਂ ਤਾਂ ਵਾਪਸ ਲੈ ਲਈ ਹੈ। ਤੇ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਇਹ ਜਵਾਬ ਭੇਜਿਆ ਇਹਨਾਂ ਨੇ ਪੰਜਾਬ ਦੇ ਅਫਸਰਾਂ ਨੇ ਲੈ ਕੇ। ਫਿਰ ਚੰਨੀ ਤਾਂ ਚੰਨੀ ਹੈ, ਚੰਨੀ ਨੂੰ ਸਾਰੇ ਵਿਆਹ ਮਕਲਾਵੇ ਉਹਨਾਂ ਨੇ ਦੇਖੇ ਹੋਏ ਹੈ ਤੇ ਉਹ ਉਹਨਾਂ ਨੂੰ ਮਸਲੇ ਹੱਲ ਕਰਨਾ ਜਾਣਦੇ ਹੈ। ਤੇ ਉਹਨਾਂ ਨੇ ਕਿਹਾ ਕਿ ਭਾਈ ਠੀਕ ਹੈ, ਤੁਸੀਂ ਵਾਪਸ ਕਰਤੀ ਠੀਕ ਹੈ, ਪਰ ਤੁਸੀਂ ਫਿਰ ਉਹਨਾਂ ਨੇ ਚਿੱਠੀ ਕੱਢਤੀ ਕਿ ਤੁਸੀਂ ਨੋਟੀਫਿਕੇਸ਼ਨ ਦੀ ਕਾਪੀ ਲੈ ਕੇ ਹੁਣ ਮੇਰੇ ਕੋਲੇ ਪੇਸ਼ ਹੋਵੋ। ਹੁਣ ਇਹਨਾਂ ਨੂੰ ਫੇਰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਹਾਲ ਦੀ ਘੜੀ ਲਖਵਿੰਦਰ ਜੀ ਇਹਨਾਂ ਨੇ ਸਿਰਫ ਔਰ ਸਿਰਫ ਲੈਂਡ ਪੂਲਿੰਗ ਪਾਲਿਸੀ ਵਾਪਸੀ ਲਈ ਹੈ, ਸਿਰਫ ਵਾਪਸ ਲਈਏ ਇੱਕ ਪ੍ਰੈਸ ਨੋਟ ਹੀ ਜਾਰੀ ਕੀਤਾ ਹੈ। ਇਹ ਵਾਪਸ ਕਰਨ ਦਾ ਹਾਲੇ ਨੋਟੀਫਿਕੇਸ਼ਨ ਡੀ ਨੋਟੀਫਾਈ ਨਹੀਂ ਹੋਇਆ, ਜਿਹੜਾ ਆਪਾਂ ਕੱਲ ਗੱਲ ਕਰਦੇ ਸੀ। ਹੁਣ ਕਿਸਾਨ ਵੀ ਉਹੀ ਗੱਲ ਕਹਿ ਰਹੇ ਆ ਕਿ ਭਾਈ ਓਨਾ ਟਾਈਮ ਅਸੀਂ ਆਪਣਾ ਸੰਘਰਸ਼ ਜਿਹੜਾ ਉਹ ਜਾਰੀ ਰੱਖਣਾ ਹੈਗਾ ਜਿੰਨਾ ਟਾਈਮ ਤੁਸੀਂ ਇਹਨੂੰ ਡੀ ਨੋਟੀਫਾਈ ਜਿਹੜਾ ਉਹ ਕਰਦੇ ਨਹੀਂ, ਨੋਟੀਫਿਕੇਸ਼ਨ ਰੱਦ ਨਹੀਂ ਕਰਦੇ। ਉਧਰੋਂ ਫਿਰ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਜਿਹੜਾ ਫਾਨਾ ਫਸਾਤਾ, ਉਹ ਕਹਿੰਦੇ ਕਿ ਭਾਈ ਮੇਰੇ ਕੋਲੇ ਨੋਟੀਫਿਕੇਸ਼ਨ ਦੀ ਕਾਪੀ ਲੈ ਕੇ ਆਓ, ਏਦਾਂ ਨਹੀਂ ਮੈਂ ਮੰਨਣਾ। ਹੁਣ Bhagwant Maan ਵੀ ਬਾਹਣੀ ਪਏ ਹੋਏ ਆ। ਹੁਣ ਉਧਰੋਂ ਜੇ ਗੱਲ ਕਰ ਲਈਏ ਤਾਂ ਪੰਜਾਬ ਦੇ ਅਫਸਰ ਵੀ ਬਾਹਣੀ ਪਏ ਹੋਏ ਆ ਕਿ ਭਾਈ ਚਰਨਜੀਤ ਸਿੰਘ ਚੰਨੀ ਹੋਣਾ ਸਾਹਮਣੇ ਪੇਸ਼ ਹੋਣਾ ਹੈ ਤੇ ਜਾ ਕੇ ਉੱਥੇ ਉਹਨੂੰ ਦੱਸਣਾ ਕੀ ਹੈ। ਉਹਨੂੰ ਮੂਰਖ ਤਾਂ ਬਣਾਇਆ ਨਹੀਂ ਜਾ ਸਕਦਾ ਕਿ ਜਿਵੇਂ ਆਮ ਇੱਥੇ ਕਈ Aam Aadmi Party ਦੇ ਲੀਡਰਾਂ ਨੂੰ ਬਣਾ ਬਣੂ ਲੈਂਦੇ ਆ ਅਫਸਰ। ਚਰਨਜੀਤ ਸਿੰਘ ਚੰਨੀ ਉਹਨਾਂ ਦਾ ਲੰਬਾ ਤਜਰਬਾ, ਵਿਰੋਧੀ ਧਿਰ ਦੇ ਲੀਡਰ ਰਹੇ ਆ, ਐਮਪੀ ਉਹ ਨੇ, ਮੁੱਖ ਮੰਤਰੀ ਉਹ ਰਹਿ ਗਏ ਤੇ ਮੰਤਰੀ ਉਹ ਰਹਿ ਗਏ ਨੇ, ਤਾਂ ਉਹ ਸਾਰੇ ਵੇਖਿਆ ਵਿਆਹ ਮਕਲਾਵੇ ਜਿਹੜੇ ਉਹ ਜਾਣਦੇ ਆ ਤੇ ਉਹਨਾਂ ਨੂੰ ਤਾਂ ਮੂਰਖ ਜਿਹੜਾ ਬਣਾਇਆ ਨਹੀਂ ਜਾ ਸਕਦਾ। ਸੋ ਇਸ ਕਰਕੇ ਹੁਣ ਉਹਨਾਂ ਨੂੰ ਨੋਟੀਫਿਕੇਸ਼ਨ ਜਲਦ ਤੋਂ ਜਲਦ ਜਾਰੀ ਕਰਨਾ ਪੈਣਾ ਹੈ। ਇਦੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਹੋਣਾ ਦੀ ਕਮੇਟੀ ਦੇ ਪੇਸ਼ ਹੋਣ। ਚਰਨਜੀਤ ਸਿੰਘ ਚੰਨੀ ਹੋਣਾ ਦੀ ਕਮੇਟੀ ਦੇ ਅੱਗੇ ਪੇਸ਼ ਹੋਣ ਤੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕਰਨਾ ਹੁਣ ਲਾਜ਼ਮੀ ਹੋ ਜਾਣਾ ਹੈ। ਔਰ ਕਿਸਾਨਾਂ ਨੇ ਵੀ ਧਮਕੀ ਜਿਹੜੀ ਸਿੱਧੇ ਤੌਰ ਤੇ ਦੇ ਦਿੱਤੀ ਆ ਕਿ ਭਾਈ ਜੇਕਰ ਤੁਸੀਂ ਜਿੰਨਾ ਟਾਈਮ ਇਹ ਨਹੀਂ ਤੁਸੀਂ ਡੀ ਨੋਟੀਫਾਈ ਕਰਦੇ ਇਹ ਕਾਨੂੰਨ, ਇਹ ਜਿਹੜਾ ਜਿਹੜਾ ਇਹ ਪਾਲਿਸੀ ਹੈ, ਓਨਾ ਟਾਈਮ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਸੋ ਇਸ ਤਰੀਕੇ ਦੇ ਨਾਲ ਬਾਣੀ ਚਰਨਜੀਤ ਸਿੰਘ ਚੰਨੀ ਹੋਣਾ ਨੇ ਮੁੱਖ ਮੰਤਰੀ Bhagwant Maan ਹੋਣਾ ਤੇ ਉਹਨਾਂ ਦੇ ਅਫਸਰਾਂ ਨੂੰ ਪਾ ਲਿਆ ਹੋਇਆ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ।
ਜੀ ਚਲੋ ਹੁਣ ਥੋੜਾ ਜਿਹਾ ਉਧਰ ਗੱਲ ਕਰ ਲਈਏ ਆਪਾਂ, ਕਿਉਂਕਿ ਲੈਂਡ ਪੂਲਿੰਗ ਨੀਤੀ ਤੇ ਸਰਕਾਰ ਵੱਲੋਂ ਵਾਪਸੀ ਹੋ ਚੁੱਕੀ ਹੈ, ਐਲਾਨ ਹੋ ਚੁੱਕਿਆ ਗਾ ਤੇ ਲਗਾਤਾਰ ਵਿਰੋਧੀਆਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਇਹ ਪਾਲਿਸੀ ਸਿਰਫ ਔਰ ਸਿਰਫ ਤੀਹ ਹਜ਼ਾਰ ਕਰੋੜ ਰੁਪਏ ਦਾ ਇੰਤਜ਼ਾਮ ਕਰਨ ਦੇ ਲਈ ਲਿਆਂਦੀ ਗਈ ਸੀ। ਹੁਣ ਪਾਲਿਸੀ ਵਾਪਸ ਹੋਈ ਹੈ, ਲੇਕਿਨ ਪੈਸੇ ਤਾਂ ਹਜੇ ਵੀ ਚਾਹੀਦੇ ਨੇ। ਸੋ ਵੀਹ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਇੰਤਜ਼ਾਮ ਕਰਨ ਦੇ ਲਈ ਸਰਕਾਰ ਦੇ ਵੱਲੋਂ ਨਵੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਕਹਿੰਦੇ ਹੁਣ ਅੱਖ ਸਰਕਾਰੀ ਜਾਇਦਾਦਾਂ ਦੇ ਉੱਪਰ ਹੈ, ਜਿਹਤੋਂ ਵੀਹ ਹਜ਼ਾਰ ਕਰੋੜ ਰੁਪਏ ਦਾ ਜੁਗਾੜ ਕੀਤਾ ਜਾ ਸਕਦਾ ਹੈ। ਉਹ ਪੂਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਹੈ ਹੁਣ ਪੰਜਾਬ ਸਰਕਾਰ?
ਲਖਵਿੰਦਰ ਜੀ, ਆਪਾਂ ਪਹਿਲਾਂ ਹੀ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਸੀ ਕਿ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਇਹਨਾਂ ਨੇ ਕੋਈ ਪੰਜਾਬ ਨੂੰ ਵਿਕਸਿਤ ਜਾਂ ਪੰਜਾਬ ਨੂੰ ਅਰਬਨ ਬਣਾਉਣ ਦੇ ਚੱਕਰ 'ਚ ਨਹੀਂ ਇਹ ਲੈਂਡ ਪੂਲਿੰਗ ਪਾਲਿਸੀ ਲਿਆਂਦੀ। ਇਹ ਲਿਆਂਦੀ ਇਹਨਾਂ ਨੇ ਕਰਜ਼ਾ ਕੁਰਜ਼ਾ ਚੁੱਕਣ ਵਾਸਤੇ ਆ। ਇਸ ਪ੍ਰੋਜੈਕਟ ਦੇ ਰਾਹੀਂ ਦਿਖਾ ਕੇ ਵੱਡਾ ਕਰਜ਼ਾ ਚੁੱਕਿਆ ਜਾਣਾ ਪੰਜਾਬ ਦੇ ਵਿੱਚ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਸਰਕਾਰ ਬਣਾਉਣ ਦੇ ਲਈ, ਚਾਹੇ ਉਹ ਬੀਬੀਆਂ ਦੇ ਨਾਲ ਹੋਣ, ਚਾਹੇ ਉਹ ਐਮਐਸਪੀ ਨੂੰ ਲੈ ਕੇ ਹੋਣ, ਚਾਹੇ ਉਹ ਆਪਾਂ ਕਹਿ ਲਈਏ ਕਿ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਹੋਵੇ, ਸਾਰੇ ਜਿਹੜੇ ਇਹੋ ਜਿਹੇ ਵਾਅਦੇ ਇਹਨਾਂ ਨੇ ਕਰ ਲਏ ਸੀ। ਹੁਣ ਪੈਸੇ ਹੈ ਨਹੀਂ ਉਹ ਚੀਜ਼ ਪੂਰੇ ਕਰਨ ਵਾਸਤੇ, ਤਾਂ ਇਹਨਾਂ ਨੇ ਇਸ ਪ੍ਰੋਜੈਕਟ ਦੇ ਰਾਹੀਂ ਪੈਸੇ ਲੈਣੇ ਸੀ, ਕਰਜ਼ਾ ਚੁੱਕਣਾ ਸੀ, ਕੁਝ ਨਾ ਵਾਅਦੇ ਪੂਰੇ ਕਰ ਲੈਣੇ ਸੀ, ਕੁਝ ਨਾ ਇਲੈਕਸ਼ਨ ਲੜ ਲੈਣੇ ਸੀ ਤੇ ਕੁਝ ਪ੍ਰਾਈਵੇਟ ਜੇਬਾਂ 'ਚ ਜਾਂ ਦਿੱਲੀ ਪਹੁੰਚ ਜਾਣੇ ਸੀ। ਤਾਂ ਚਲੋ ਪੰਜਾਬੀਆਂ ਨੇ ਰਲ ਮਿਲ ਕੇ, ਸਾਰੀਆਂ ਸਿਆਸੀ ਧਿਰਾਂ ਨੇ, ਸਾਰੀਆਂ ਪਾਰਟੀਆਂ ਨੇ, ਸਾਰੇ ਲੋਕਾਂ ਨੇ, ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਹਰ ਵਰਗ ਨੇ ਪੰਜਾਬ ਦੇ ਨੇ ਲੜਾਈ ਲੜ ਕੇ ਇਹ ਪਾਲਿਸੀ ਜਿਹੜੀ ਵਾਪਸ ਕਰਾ ਦਿੱਤੀ। ਹੁਣ ਜਿਹੜੇ ਸੁਪਨੇ ਸੀ ਉਹ ਸਾਰੇ ਧਰੇ ਧਰਾਏ ਰਹਿ ਗਏ Aam Aadmi Party ਦੇ। ਤਾਂ ਹੁਣ ਲਖਵਿੰਦਰ ਜੀ ਪਤਾ ਲੱਗਿਆ ਹੈ ਕਿ ਬਹੁਤ ਅਹਿਮ ਚਾਲ ਜਿਹੜੀ ਆ Aam Aadmi Party ਚੱਲਣ ਜਾ ਰਹੀ ਹੈ ਕਿ ਹੁਣ ਫੰਡ ਜਟਾਉਣ ਦੇ ਲਈ ਕਹਿੰਦੇ ਕਿ ਸਰਕਾਰ ਦੀ ਹੁਣ ਗਮਾਡਾ ਤੇ ਅੱਖ ਹੈਗੀ ਹੈ ਔਰ Greater Mohali Area Development Authority ਦੀ ਵੀਹ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਜਾਇਦਾਦ ਆ ਨਾ ਲਖਵਿੰਦਰ ਜੀ, ਉਹ ਗਹਿਣੇ ਰੱਖ ਕੇ ਕਰਜ਼ਾ ਲੈਣ ਬਾਰੇ ਜਿਹੜਾ ਉਹ ਵਿਚਾਰ ਕਰ ਰਹੀ ਹੈ। ਤਾਂ ਬਹੁਤ ਅਹਿਮ ਜਿਹੜੀ ਗੱਲ ਹੈ ਕਿ ਲਗਾਤਾਰ ਕਰਜ਼ਾ ਜਿਹੜਾ ਚੁੱਕੀ ਜਾ ਰਹੀ ਹੈ Aam Aadmi Party. ਆਪਾਂ ਵਾਰ-ਵਾਰ ਇਹ ਗੱਲ ਕਹਿੰਦੇ ਸੀ ਕਿ ਸਰਕਾਰ ਵਾਰ-ਵਾਰ ਕਰਜ਼ਾ ਜਿਹੜਾ ਚੁੱਕ ਰਹੀ ਹੈ। ਮੁੱਖ ਮੰਤਰੀ Bhagwant Maan ਇੱਕ ਪਾਸੇ ਕਹਿੰਦੇ ਕਿ ਸਾਡੇ ਕੋਲੇ ਪੈਸੇ ਹੀ ਬੜੇ ਨੇ, ਪੈਸੇ ਦੀ ਕਿਸੇ ਗੱਲ ਦੀ ਕਮੀ ਨਹੀਂ ਹੈ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਕਹਿ ਗਏ ਸੀਗੇ ਕਿ ਭਾਈ ਉਦਯੋਗਪਤੀ ਸਬਸਿਡੀ ਛੱਡ ਦੇਣ, ਸਰਕਾਰ ਕੋਲੇ ਪੈਸੇ ਪੂਸੇ ਹੈ ਨਹੀਂ, ਇਹੋ ਜਿਹੀਆਂ ਗੱਲਾਂ ਕਰ ਗਏ ਸੀ। ਉਦੋਂ ਵੀ ਆਪਾਂ ਇਹਨਾਂ ਦੀ ਪੋਲ ਖੋਲੀ ਸੀ ਕਿ ਹੈ ਨਹੀਂ ਪੈਸਾ ਪੂਸਾ, ਜੇ ਪੈਸਾ ਹੈ ਤਾਂ ਕਰਜ਼ਾ ਚੱਕ ਕਿਉਂ ਰਹੇ? ਤਾਂ ਹੁਣ ਪੰਜਾਬ ਸਰਕਾਰ ਦੀਆਂ ਜਿਹੜੀਆਂ ਜਾਇਦਾਦਾਂ, ਜਿਵੇਂ ਹੁਣ ਮੈਂ ਦੱਸ ਕੇ ਹਟਿਆ ਕਿ ਗ੍ਰੇਟਰ ਮੋਹਾਲੀ ਏਰੀਏ ਦੀ ਡਿਵੈਲਪਮੈਂਟ ਅਥਾਰਟੀ ਗਮਾਡਾ ਦੀ ਜਿਹੜੀ ਹੈ ਉਹ ਵੀਹ ਹਜ਼ਾਰ ਕਰੋੜ ਰੁਪਏ ਦੀ ਜਾਇਦਾਦ ਜਿਹੜੀ ਆ ਉਹ ਗਹਿਣੇ ਧਰ ਕੇ ਜਿਹੜੀ ਉਹ ਕਰਜ਼ਾ ਚੁੱਕਣ ਬਾਰੇ ਜਿਹੜੀ ਆ ਸੋਚ ਰਹੀ ਹੈ। ਤੇ ਵਿੱਤ ਵਿਭਾਗ ਦੇ ਨਾਲ ਕਹਿੰਦੇ ਸਲਾਹ ਮਸ਼ਵਰੇ ਤੋਂ ਬਾਅਦ ਲਖਵਿੰਦਰ ਜੀ ਹਾਊਸਿੰਗ ਤੇ ਸ਼ਹਿਰੀ ਵਿਭਾਗ ਵਿਕਾਸ ਵਿਭਾਗ ਨੂੰ ਮੋਹਾਲੀ ਵਿੱਚ ਹਾਊਸਿੰਗ ਵਪਾਰਕ ਤੇ ਉਦਯੋਗਿਕ ਥਾਵਾਂ ਸਮੇਤ ਗਮਾਡਾ ਦੀ ਜਾਇਦਾਦ ਜਿਹੜੀ ਹੈ ਨਿਲਾਮ ਕੀਤੀ ਜਾਣ ਵਾਲੀ ਜਿਹੜੀ ਜਾਇਦਾਦ ਆ ਉਹਦੀ ਸੂਚੀ ਤਿਆਰ ਕਰਨ ਦੇ ਲਈ ਕਹਿ ਦਿੱਤਾ ਗਿਆ। ਤੇ ਇਸ ਮੁੱਦੇ ਤੇ ਕਹਿੰਦੇ ਹਾਲ ਹੀ ਦੇ ਵਿੱਚ ਮੁੱਖ ਸਕੱਤਰ ਕੇਪੀ ਸੈਨਾ ਦੀ ਜਿਹੜੀ ਪ੍ਰਧਾਨਗੀ ਦੇ ਵਿੱਚ ਚਰਚਾ ਵੀ ਕੀਤੀ ਗਈ ਹੈ। ਔਰ ਹਾਲਾਂਕਿ ਇਹਦੇ ਬਾਰੇ ਪੁੱਛਣ ਵਾਸਤੇ ਫੋਨ ਵੀ ਕੀਤਾ ਗਿਆ ਸੀਗਾ ਮੁੱਖ ਸਕੱਤਰ ਨੂੰ, ਕਹਿੰਦੇ ਕਿ ਉਹਨਾਂ ਨੇ ਫੋਨ ਜਿਹੜਾ ਉਹ ਚੁੱਕਿਆ ਨਹੀਂ ਹੈ। ਤਾਂ ਲਖਵਿੰਦਰ ਜੀ ਬਹੁਤ ਅਹਿਮ ਗੱਲ ਹੈ ਕਿ Aam Aadmi Party ਦੀ ਸਰਕਾਰ ਦੇ ਕੋਲ ਪੈਸੇ ਹੈ ਨਹੀਂ ਗੇ, ਭਾਂਡੇ ਵਿਕ ਚੁੱਕੇ ਆ, ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ, ਗਿਆਰਾਂ ਸੌ ਰੁਪਈਆ ਦੇਣ ਨੂੰ ਪੈਸੇ ਹੈ ਨਹੀਂ ਜਿਹੜਾ ਬੀਬੀਆਂ ਨੂੰ ਦੇਣੇ ਸੀ, ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਬਹਾਲ ਨਹੀਂ ਕੀਤੀ ਗਈ। ਇਹ ਪ੍ਰੋਜੈਕਟ ਜਿਹੜਾ ਲੈਂਡ ਪਾਲਿਸੀ ਦਾ ਜਿਹੜਾ ਲਿਆਂਦਾ ਗਿਆ ਸੀਗਾ, ਲੈਂਡ ਪੂਲਿੰਗ ਪਾਲਿਸੀ ਦਾ, ਇਸ ਨੂੰ ਮੱਦੇਨਜ਼ਰ ਰੱਖਦਿਆਂ ਇਹਨਾਂ ਨੇ ਕਰਜ਼ਾ ਚੁੱਕਣਾ ਸੀ ਵੱਡੇ ਪੱਧਰ ਤੇ, ਤੇ ਕੁਝ ਵਰਤਣਾ ਸੀ ਸਕੀਮਾਂ ਜਿਹੜੇ ਵਾਅਦੇ ਕੀਤੇ ਸੀ ਉਸ ਤੇ, ਕੁਝ ਵਰਤਣਾ ਸੀਗਾ ਕਿ ਦਿੱਲੀ ਭੇਜ ਦੇਣਾ ਸੀ, ਕੁਝ ਇਲੈਕਸ਼ਨਾਂ ਤੇ ਵਰਤਣਾ ਸੀ। ਉਹ ਸਕੀਮ ਇਹਨਾਂ ਦੀ ਫੇਲ ਹੋ ਚੁੱਕੀ ਆ, ਪੰਜਾਬ ਦੇ ਲੋਕਾਂ ਨੇ ਫੇਲ ਕਰਤੀ। ਹੁਣ ਇਹ ਲਖਵਿੰਦਰ ਜੀ ਗਮਾਡਾ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਨੂੰ ਗਹਿਣੇ ਧਰਨ ਜਾ ਰਹੇ ਆ। ਮੋਹਾਲੀ ਏਰੀਏ ਦੀ ਜਿਹੜੀ ਉਹ ਆ, ਮੈਂ ਜਿਹੜੀ ਦੱਸ ਕੇ ਹਟਿਆ ਜ਼ਮੀਨ ਗ੍ਰੇਟਰ ਮੋਹਾਲੀ ਜਿਹੜਾ ਹੈਗਾ ਅਥਾਰਟੀ ਗਮਾਡਾ, ਉਹ ਜਿਹੜਾ ਉਹਨੂੰ ਗਹਿਣੇ ਧਰ ਕੇ ਉੱਥੇ ਵੀਹ ਹਜ਼ਾਰ ਕਰੋੜ ਰੁਪਏ ਦੀ ਜਾਇਦਾਦ ਗਹਿਣੇ ਧਰ ਕੇ ਇਹ ਉਹ ਤੇ ਪੈਸਾ ਲਿਆਉਣ ਜਾ ਰਹੇ ਆ। ਤੇ ਲਖਵਿੰਦਰ ਜੀ ਹੈਰਾਨੀ ਵਾਲੀ ਗੱਲ ਹੈ, ਪੰਜਾਬ ਸਰਕਾਰ ਜਿਹੜੀ ਆ ਉਹ ਹੁਣ ਚਲਾਉਣ ਵਾਸਤੇ ਆਪਣਾ ਸਿਸਟਮ ਚਲਾਉਣ ਵਾਸਤੇ, ਤਨਖਾਹਾਂ ਦੇਣ ਵਾਸਤੇ ਲਖਵਿੰਦਰ ਜੀ ਪੰਜਾਬ ਨੂੰ ਹੁਣ ਗਹਿਣੇ ਧਰਨ ਜਾ ਰਹੀ ਹੈ। ਮੈਨੂੰ ਚੇਤਾ ਲਖਵਿੰਦਰ ਜੀ, ਮੈਨੂੰ ਚੇਤਾ ਅਰਵਿੰਦ ਕੇਜਰੀਵਾਲ, Bhagwant Maan ਹੋਰਾਂ ਨੇ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਬੜੇ ਬੜੇ ਦਮਗਜੇ ਮਾਰੇ, ਵੀਹ ਹਜ਼ਾਰ ਕਰੋੜ ਰੁਪਇਆ ਰੇਤੇ ਚੋਂ ਕੱਢ ਲੈਣਾ, ਚੌਂਤੀ ਹਜ਼ਾਰ ਕਰੋੜ ਰੁਪਇਆ ਹੀ ਕਰਪਸ਼ਨ ਚੋਂ ਰੋਕ ਲੈਣਾ, ਚੁਰੰਜਾ ਹਜ਼ਾਰ ਕਰੋੜ ਰੁਪਇਆ ਇੰਤਜ਼ਾਮ ਅਸੀਂ ਕਰੀ ਬੈਠੇ ਹਾਂ, ਸਾਨੂੰ ਪੈਸੇ ਦੀ ਕੋਈ ਕਮੀ ਨਹੀਂ, ਮੁੱਖ ਮੰਤਰੀ Bhagwant Maan ਲਗਾਤਾਰ ਕਹਿ ਰਹੇ ਆ, ਪਰ ਪੈਸਾ ਇਹਨਾਂ ਕੋਲੇ ਤਨਖਾਹਾਂ ਦੇਣ ਨੂੰ ਹੈ ਨਹੀਂ, ਬੀਬੀਆਂ ਨੂੰ ਗਿਆਰਾਂ ਸੌ ਰੁਪਇਆ ਰੋਕਿਆ ਪਿਆ, ਪੁਰਾਣੀ ਪੈਨਸ਼ਨ ਸਕੀਮ ਰੁਕੀ ਪਈ ਹੈ, ਐਮਐਸਪੀ ਰੁਕੀ ਪਈ ਹੈ, ਭਾਂਡੇ ਵਿਕ ਚੁੱਕੇ ਆ ਸਰਕਾਰ ਦੇ, ਜਿਹਦੇ ਕਰਕੇ ਹੁਣ ਇਹਨਾਂ ਨੂੰ ਜਾਇਦਾਦਾਂ ਗਹਿਣੇ ਰੱਖਣੀਆਂ ਪੈ ਰਹੀਆਂ ਨੇ, ਵਾਰ-ਵਾਰ ਕਰਜ਼ਾ ਚੁੱਕੀ ਜਾ ਰਿਹਾ ਹੈ।
ਜੀ।
ਹੁਣ ਮੋਹਾਲੀ ਏਰੀਏ ਦੀ ਗ੍ਰੇਟਰ ਅਥਾਰਟੀ ਡਿਵੈਲਪਮੈਂਟ ਜਿਹੜੀ ਹੈ ਉਹਦੀ ਜਿਹੜੀ ਵੀਹ ਹਜ਼ਾਰ ਕਰੋੜ ਰੁਪਏ ਦੀ ਜਾਇਦਾਦ ਗਹਿਣੇ ਰੱਖ ਕੇ ਕਰਜ਼ਾ ਚੁੱਕਣ ਜਾ ਰਹੇ ਆ। ਆਉਣ ਵਾਲੇ ਕੁਝ ਮਹੀਨੇ ਜਿਹੜੇ ਉਸ ਕਰਜ਼ੇ ਦੇ ਉੱਤੇ ਜਿਹੜੇ ਆ ਉਹ ਚਲਾਏਗੀ ਸਰਕਾਰ। ਸਰਕਾਰ ਕਰਜ਼ੇ ਤੇ, ਸਰਕਾਰ ਠੇਕੇ ਤੇ ਚੱਲ ਰਹੀ ਹੈ ਔਰ ਪੰਜਾਬ ਨੂੰ ਹੁਣ ਗਹਿਣੇ ਰੱਖਿਆ ਜਾ ਰਿਹਾ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹ ਰੰਗਲਾ ਪੰਜਾਬ ਬਣਾਉਣ ਵਾਲੇ Bhagwant Maan ਆਉਣ ਵਾਲੇ ਸਮੇਂ 'ਚ ਇਹਨੂੰ ਕੰਗਲਾ ਬਣਾ ਦੇਣਗੇ। ਔਰ ਜਦੋਂ ਤੱਕ ਸਤਾਈ ਆਉਣੀ ਹੈ ਉਦੋਂ ਤੱਕ ਮੈਨੂੰ ਲੱਗਦਾ ਕਿ ਇਸੇ ਤਰੀਕੇ ਦੇ ਨਾਲ ਅੱਧਾ ਪੰਜਾਬ, ਮੈਨੂੰ ਡਰ ਹੈ ਕਿ ਕਿਤੇ ਇਸੇ ਤਰੀਕੇ ਨਾਲ ਗਹਿਣੇ ਨਾ ਰੱਖ ਦੇਣ, ਵੇਚ ਨਾ ਦੇਣ।
ਜੀ ਬਿਲਕੁਲ ਸਰ, ਹੁਣ ਲੈਂਡ ਪੂਲਿੰਗ ਨੀਤੀ ਤੋਂ ਬਾਅਦ ਗਮਾਡਾ ਦੀਆਂ ਜਾਇਦਾਦਾਂ ਦੇ ਉੱਪਰ ਸਰਕਾਰ ਦੀ ਅੱਖ ਹੈ, ਸੋ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਨੇ। ਇਸ ਤਰ੍ਹਾਂ ਦੀਆਂ ਸੂਚਨਾਵਾਂ ਜਿਹੜੀਆਂ ਚਰਚਾਵਾਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਆਉਣ ਵਾਲੇ ਦਿਨਾਂ 'ਚ ਇਹ ਸਭ ਕੁਝ ਕਲੀਅਰ ਹੋ ਜਾਏਗਾ ਕਿ ਗਮਾਡਾ ਦੀ ਜਾਇਦਾਦ ਦੇ ਉੱਪਰ ਕੀ ਹੁਣ ਗਹਿਣੇ ਰੱਖ ਕੇ ਸਰਕਾਰ ਕਰਜ਼ ਲਏਗੀ। ਸੋ ਆਉਣ ਵਾਲੇ ਕੁਝ ਦਿਨਾਂ 'ਚ ਕਲੀਅਰ ਹੋ ਜਾਏਗਾ। ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਿਖਤ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।